ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅਸੀਂ ਸਾਰੇ ਜਾਣੇ ਠੀਕ ਹਾਂ, ਪਰ ਹਜੇ ਮੈਂ ਚੰਗੀ ਤਰ੍ਹਾਂ ਠੀਕ ਨਹੀਂ ਹੋਈ। ਮੈਂ ਜਦੋਂ ਦੀ ਹਜ਼ੂਰ ਸਾਹਿਬ ਤੋਂ ਆਈ ਬਿਮਾਰ ਚੱਲ ਰਹੀ ਹਾਂ, ਤਾਂ ਹੀ ਬਲੌਗ ਨਹੀਂ ਆਏ, ਕਈ ਦਿਨ ਹੋ ਗਏ। ਤੇ ਹੁਣ ਰੋਜ਼ ਬਲੌਗ ਆਇਆ ਕਰਨਗੇ, ਤੇ ਕਿਉਂਕਿ ਹੁਣ ਵਧੀਆ ਵਧੀਆ ਵੀ ਆਉਣਗੇ, ਕਿਉਂਕਿ ਮੇਰਾ ਸੰਧਾਰਾ ਵੀ ਆਉਣਾ ਵਾ ਤੇ ਅਸੀਂ ਸੰਧਾਰੇ ਦੇਣ ਜਾਣਾ ਵੀ ਆ। ਸਾਰੇ ਬਲੌਗ ਵਧੀਆ ਵਧੀਆ ਆਉਣਗੇ ਅੱਗੇ। ਤੇ ਅੱਜ ਮਤਲਬ ਕਿ ਕਈ ਦਿਨ ਹੋ ਗਏ ਜਦੋਂ ਦੇ ਹਜ਼ੂਰ ਸਾਹਿਬ ਤੋਂ ਆਏ ਆ, ਅੰਦਰ ਹੀ ਮਤਲਬ ਕਿ ਕੁਆਟਰ ਦੇ ਵਿੱਚ ਹੀ ਤੜੇ ਹੋਏ ਆ, ਕਿਉਂਕਿ ਮੇਰੀ ਤਬੀਅਤ ਠੀਕ ਨਹੀਂ ਸੀਗੀ। ਮੈਨੂੰ ਸਰਵਾਈਕਲ ਕਰਕੇ ਬਹੁਤ ਪ੍ਰੋਬਲਮ ਸੀਗੀ ਤੇ ਐਕਸਰਸਾਈਜ਼ ਵਗੈਰਾ ਵੀ ਕੀਤੀ ਆ, ਉਹਦਾ ਵੀ ਫਰਕ ਨਹੀਂ ਪਿਆ। ਕਈ ਦਿਨ ਮੈਨੂੰ ਦਸ ਦਿਨ ਹੀ ਹੋ ਗਏ, ਮਤਲਬ ਮੈਂ ਰੋਂਦੀ ਸੀ ਦੋ ਤਿੰਨ ਦਿਨ ਦਾ ਰੋਈ ਲਗਾਤਾਰ, ਇੰਨਾ ਮੇਰਾ ਦਰਦ ਹੋਇਆ। ਪਰ ਹੁਣ ਮੈਨੂੰ ਠੀਕ ਆ। ਮੈਂ ਦਵਾਈ ਵੀ ਲੈ ਕੇ ਆਈ ਸੀ ਹੋਮਿਓਪੈਥਿਕ ਦੀ, ਕੁਛ ਉਹਦੇ ਨਾਲ ਵੀ ਮੈਨੂੰ ਫਰਕ ਆ। ਤੇ ਹੁਣ ਅੱਜ ਜਾ ਰਹੇ ਹਾਂ ਅਸੀਂ ਇੱਥੇ ਬਾਹਰ ਆਪਣੇ ਡੋਸਾ ਖਾਣ ਵਾਸਤੇ। ਰਾਤ ਦਾ ਟਾਈਮ ਆ, ਮੈਂ ਖਾਣਾ ਨਹੀਂ।
ਖਾ ਲਾ, ਖਾ ਲਾ ਤੂੰ, ਕੁਛ ਨੀ।
ਤੇ ਅਸੀਂ ਮੈਂ ਤੇ ਬੱਚੇ ਸਾਰਾ ਕੁਛ ਹੀ ਖਾ ਲੈਂਦੇ ਆ, ਪਰ ਇਹ ਇਕੱਲੇ ਡੋਸਾ ਹੀ ਖਾਂਦੇ ਨੇ। ਇਹ ਡੋਸਾ ਬੜਾ ਪਸੰਦ ਕਰਦੇ ਨੇ। ਵੈਸੇ ਅਸੀਂ ਬਾਹਰ ਕਿਤੇ ਬਾਹਲਾ ਖਾਣ ਜਾਂਦੇ ਨਹੀਂ ਹੈਗੇ, ਜੇ ਖਾਣਾ ਤਾਂ ਕਿਤੇ ਬਰਗਰ ਵਗੈਰਾ ਖਾ ਲੈਂਦੇ ਆ ਜਾਂ ਉਹ ਖਾ ਲੈਂਦੇ ਆ ਆਪਣੇ ਸਪਰਿੰਗ ਰੋਲ, ਬੱਚੇ ਪਸੰਦ ਕਰਦੇ ਆ, ਪਰ ਹੁਣ ਉਸ ਬੰਦ ਕੀਤੇ ਹੋਏ ਆ। ਉਹ ਜਿਵੇਂ ਸੁਣਦੇ ਵੀ ਬਹੁਤ ਜ਼ਿਆਦਾ ਮਾੜੇ ਨੇ ਬਰਗਰ ਤੇ ਸਪਰਿੰਗ ਰੋਲ। ਹੁਣ ਤਾਂ ਖਾਦੇ ਨਹੀਂ ਹੈਗੇ, ਕਾਫੀ ਟਾਈਮ ਹੋ ਗਿਆ। ਤਾਂ ਕਿਤੇ ਜੇ ਖਾਣੇ ਹੋਣ ਮਹੀਨੇ ਬਾਅਦ ਚਲੋ ਖਾ ਲਓ। ਤੇ ਅੱਜ ਖਾ ਕੇ ਆਵਾਂਗੇ ਡੋਸਾ, ਇਹਨਾਂ ਦੀ ਪਸੰਦ ਦਾ।
ਜਵਾਕ ਥੋੜੀ ਡੋਸੇ ਖਾਣਗੇ,
ਉਹ ਫਿਰ ਉੱਥੇ ਰੋਂਡੀ ਪਾਉਣਗੇ।
ਉਹ ਕੋਈ ਨਾ ਕੋਈ ਹੋਰ ਪੁੱਠੀ ਸਿੱਧੀ ਚੀਜ਼ ਖਾਣਗੇ ਉੱਥੇ।
ਗੁਰਮੇਹਰ ਤਾਂ ਡੋਸਾ ਖਾ ਲੈਂਦਾ, ਪਰ ਅੱਜ ਉਹਨੇ ਵੀ ਨਹੀਂ ਖਾਣਾ, ਮਹਾਂਵੀਰ ਖਾਂਦਾ ਹੀ ਨਹੀਂ ਡੋਸਾ।
ਤੇ ਹੁਣ ਮੈਂ ਅੰਬ ਖਾ ਰਿਹਾ, ਇੱਥੇ ਸਾਡੇ ਬਾਹਰ ਲੱਗੇ ਹੋਏ ਨੇਗੇ ਕੁਆਟਰ ਦੇ ਦੂਜੇ ਤੀਸਰੇ ਤੇ।
ਆਹ ਸਾਡੇ ਆਪਣੇ ਆਪ ਇੱਥੇ ਦਰਖਤ ਦਰਖਤ ਦੇ ਉੱਪਰ ਪੱਕੇ ਹੋਏ ਅੰਬ ਦੇਖੋ, ਆਪਣੇ ਆਪ ਪੱਕ ਕੇ ਡਿੱਗਦੇ ਨੇ ਅੰਬ। ਇਹ ਬਹੁਤ ਮਿੱਠੇ ਹੁੰਦੇ ਨੇ। ਜਿਹੜੇ ਬਾਜ਼ਾਰ ਵਾਲੇ ਹੁੰਦੇ ਨੇ ਉਹ ਮਤਲਬ ਕਿ ਉਹ ਇੰਨੇ ਮਿੱਠੇ ਨਹੀਂ ਹੁੰਦੇ, ਇਹ ਵਧੀਆ ਹੁੰਦੇ ਨੇ।
ਉਹ ਤਾਂ ਮੁਕਾਬਲਾ ਹੀ ਕਰਦੇ ਇਹਨਾਂ ਦਾ। ਉਹ ਬਹੁਤ ਜ਼ਿਆਦਾ ਟੇਸਟੀ ਹੁੰਦੇ ਨੇ। ਆਹ ਦੇਖੋ, ਇਹ ਪੂਰਾ ਪੱਕਿਆ ਹੋਇਆ, ਆਪਣੇ ਆਪ ਨੈਚੁਰਲ ਪੱਕਿਆ ਹੋਇਆ ਹੈ ਅੰਬ।
ਚਲੋ ਜੀ, ਮੈਂ ਤਿਆਰ ਹੋ ਗਈ, ਦੁਪੱਟਾ ਲੈਣਾ ਵਾ, ਇਹ ਤਿਆਰ ਨੇ। ਗੁਰਮੇਹਰ ਟਿਊਸ਼ਨ ਗਿਆ ਹੋਇਆ ਵਾ। ਪਹਿਲਾਂ ਅਸੀਂ ਗੁਰਮੇਹਰ ਦੀ ਟਿਊਸ਼ਨ ਤੇ ਵੀ ਜਾਣਾ ਵਾ, ਉਹਦੇ ਮਤਲਬ ਟਿਊਸ਼ਨ ਵਾਲੇ ਅੰਕਲ ਨੂੰ ਪੁੱਛ ਕੇ ਆਉਣਾ ਉਹਨਾਂ ਦੇ ਗੁਰਮੇਹਰ ਦੇ ਵੀ ਪੜ੍ਹਾਈ 'ਚ ਕਿਵੇਂ ਆ, ਕਿਉਂਕਿ ਟੈਂਥ ਵਿੱਚ ਹੋ ਗਿਆ ਨਾ, ਪਤਾ ਲੱਗ ਜਾਂਦਾ ਵੀ ਕਿਵੇਂ ਪੜ੍ਹਦਾ, ਕਿੰਨਾ ਕੁ ਮਤਲਬ ਕਿ ਕਰ ਲਿਆ ਇਹਨੇ। ਤੇ ਡਿਸਕਸ ਕਰਕੇ ਆਵਾਂਗੇ ਤੇ ਇਸ ਤੋਂ ਬਾਅਦ ਜਾਵਾਂਗੇ ਫਿਰ ਬਾਹਰ। ਹੁਣ ਅਸੀਂ ਕਦੇ ਬਾਹਰ ਇੰਨਾ ਜਾਂਦੇ ਨਹੀਂ ਹੈਗੇ ਖਾਣ, ਹਨਾ ਹਨਾ ਉਹ ਕਹਿੰਦੇ ਡੋਸਾ ਖਾਣ ਦਾ ਸਪੈਸ਼ਲ ਅੱਜ ਜਾ ਰਹੇ ਆ ਪਹਿਲੀ ਵਾਰੀ, ਹਨਾ, ਕਿਉਂਕਿ ਇੱਕ ਬਾਹਰ ਐਂ ਹੁੰਦਾ ਵੀ ਬਾਹਰ ਖਾ ਕੇ ਬਿਮਾਰ ਹੋ ਜਾਂਗੇ, ਸਫਾਈ ਦੀ ਹੁੰਦੀ ਆਪਾਂ ਨੂੰ। ਇੱਕ ਐਂ ਹੁੰਦਾ ਵੀ ਚੱਲ ਕਿਉਂ ਪੈਸੇ ਵੇਸਟ ਕਰਨੇ ਆ, ਪਰ ਕਦੇ ਕਦੇ ਖਾ ਲੈਣਾ ਚਾਹੀਦਾ। ਅੱਜ ਸਾਡਾ ਮਨ ਕੀਤਾ, ਇਹਨਾਂ ਦਾ ਕੀਤਾ ਵੈਸੇ ਤਾਂ ਖਾ ਕੇ ਆਉਣਾ। ਬੋਲਣਾ ਕੁਛ?
ਬਸ ਕੁਝ ਨਹੀਂ, ਉਹਦਾ ਫੀਡਬੈਕ ਲੈ ਕੇ ਆਵਾਂਗੇ ਗੁਰਮੇਹਰ ਦਾ ਤੇ ਮਹਾਵੀਰ ਦਾ ਟਿਊਸ਼ਨ ਵਾਲੇ ਟੀਚਰ ਨੂੰ ਮਿਲ ਕੇ ਵੀ ਕਿਵੇਂ ਪੜ੍ਹਨ ਚ ਕਿਵੇਂ ਲੱਗੇ, ਕਿਉਂਕਿ ਹੁਣ ਗੁਰਮੇਹਰ ਦੀ ਜਿਵੇਂ ਕਲਾਸ ਵੱਡੀ ਹੋਊ ਤਾਂ ਸਾਨੂੰ ਇੰਨਾ ਆਪ ਨੂੰ ਪਤਾ ਨਹੀਂ ਲੱਗਦਾ ਹੈਗਾ, ਨਾ ਪੁੱਛਿਆ ਜਾਂਦਾ ਹੀ ਆ। ਪੜ੍ਹਨ ਤਾਂ ਬੈਠਾ ਰਹਿੰਦਾ, ਪਰ ਫਿਰ ਵੀ ਇਹਨਾਂ ਨੂੰ ਪਤਾ ਹੁੰਦਾ ਟੀਚਰ ਨੂੰ। ਸਕੂਲ ਦੀ ਕੋਈ ਮੀਟਿੰਗ ਆ ਨਹੀਂ ਰਹੀ ਹੈਗੀ, ਨਹੀਂ ਤਾਂ ਉੱਥੋਂ ਚਲੋ ਪਤਾ ਲੱਗ ਜਾਂਦਾ।
ਸਕੂਲ ਟੀਚਰ ਨੂੰ ਫੋਨ ਕਰਕੇ ਤਾਂ ਪੁੱਛ ਸਕਦੇ ਹਾਂ ਆਪਾਂ ਵੀ ਕਿੱਦਾਂ ਵਾ।
ਹੂੰ ਹਾਂਜੀ, ਹੁਣ ਚੱਲੇ ਆ ਜੀ ਉਹਨਾਂ ਦੇ ਟਿਊਸ਼ਨ ਟੀਚਰ ਦੇ ਘਰੇ, ਤੇ ਗੱਡੀ ਹਲੇ ਅਸੀਂ ਇੱਥੇ ਹੀ ਖੜਾਤੀ ਤੇ ਬਸ ਪੰਜ ਸੱਤ ਮਿੰਟ ਲੱਗਣਗੇ, ਉੱਥੋਂ ਫਿਰ ਆ ਜਾਂਗੇ ਅਸੀਂ, ਕਿਉਂਕਿ ਸਾਹਮਣੇ ਹੀ ਆ ਉਹਨਾਂ ਦਾ ਕੁਆਟਰ ਜਿਹੜੇ ਪੜਾਉਂਦੇ ਨੇਗੇ।
ਹਾਂਜੀ, ਅਸੀਂ ਨਾ ਐਕਚੁਅਲੀ ਗਏ ਸੀਗੇ ਇਹਨਾਂ ਦੇ ਟਿਊਸ਼ਨ ਵਾਲੇ ਸਰ ਕੋਲੇ, ਤੇ ਉਹਨਾਂ ਦੇ ਨਾਲ ਮਤਲਬ ਅੱਗੇ ਗੁਰਮੇਹਰ ਦੇ ਬਾਰੇ ਪੁੱਛਣ ਗਏ ਸੀਗੇ ਵੀ ਦਸਵੀਂ ਦੇ ਵਿੱਚ ਪੇਪਰ ਆ, ਕਿਉਂਕਿ ਦਸ ਤੇ ਵੀ ਇਹ ਕਿੱਦਾਂ ਪੜ੍ਹਦਾ, ਤੇ ਉਹ ਡਿਸਕਸ ਕਰਦੇ ਕਰਦੇ ਸਾਨੂੰ ਮੈਂ ਕਹਿੰਦੀ ਅੱਧਾ ਪੌਣਾ ਘੰਟਾ ਲੱਗ ਗਿਆ, ਕਿਉਂਕਿ ਉਹਨੇ ਵਧੀਆ ਤਰੀਕੇ ਨਾਲ ਸਮਝਾ ਰਹੇ ਸੀਗੇ ਉਹ ਇਹਨਾਂ ਦੇ ਅੰਕਲ ਤੇ ਭਾਜੀ, ਤੇ ਮਤਲਬ ਕਿ ਇਹਨਾਂ ਨੂੰ ਸਮਝ ਆਉਣੀ ਚਾਹੀਦੀ ਹੈ ਜਿੰਨਾ ਹੁਣ ਉਹਨਾਂ ਨੇ ਸਮਝਾਇਆ ਵਧੀਆ ਵਧੀਆ, ਹਨਾ।
ਜੀ।
ਤੁਹਾਡੇ ਟੀਚਰ ਟਿਊਸ਼ਨ ਵਾਲੇ ਬਹੁਤ ਵਧੀਆ ਨੇ, ਤੇ ਤੁਸੀਂ ਸਮਝੋ ਤਾਂ ਤੁਹਾਡੇ ਘੋਲ ਕੇ ਦਿਮਾਗ 'ਚ ਤਾਂ ਕੁਝ ਪਾ ਨਹੀਂ ਸਕਦੇ, ਤੁਸੀਂ ਉਹਨਾਂ ਨੂੰ ਸਮਝੋ, ਤੁਹਾਨੂੰ ਸਮਝਾਈ ਜਾਂਦੇ ਨੇ ਉਹ। ਤੇ ਸਾਨੂੰ ਟਾਈਮ ਲੱਗ ਗਿਆ ਕਾਫੀ। ਤੇ ਹੁਣ ਅਸੀਂ ਮਤਲਬ ਕਿ ਜਿਹੜਾ ਡੋਸੇ ਦਾ ਪਲਾਨ ਬਣਾਇਆ ਸੀਗਾ, ਪਤਾ ਨਹੀਂ ਸਾਡਾ ਕਾਮਯਾਬ ਹੋਊ ਪਤਾ ਨਹੀਂ ਨਹੀਂ, ਕਿਉਂਕਿ ਹੁਣ ਟਾਈਮ ਹੋ ਗਿਆ ਸਾਢੇ ਅੱਠ ਦਾ ਰਾਤ ਦਾ, ਤੇ ਇਹਨਾਂ ਨੇ ਸਰਦਾਰ ਸਾਹਿਬ ਨੇ ਖਾਣਾ ਡੋਸਾ, ਹੁਣ ਖਾਣੀ ਮਿਲੂ ਖਾਣੀ ਨਹੀਂ ਉਹ ਪਤਾ ਨਹੀਂ ਹੈਗਾ, ਜਾ ਕੇ ਦੇਖਦੇ ਆ, ਕਿਉਂਕਿ ਹਨੇਰਾ ਅਸੀਂ ਬਹੁਤ ਕਰ ਲਿਆ ਜੀ। ਅਸੀਂ ਪਹੁੰਚ ਗਏ,
ਮਾਰਕੀਟ ਪਹੁੰਚ ਗਏ ਅਸੀਂ, ਬਸ ਕਪੂਰਥਲੇ ਪਹੁੰਚੇ ਹੋਏ ਆ, ਸਿਵਲ ਹਸਪੀਟਲ ਕੋਲੇ ਆ ਤੇ ਹੁਣ ਜਾ ਰਹੇ ਹਾਂ। ਅੱਜ ਸਾਡੀ ਸਲਾਹ ਉੱਥੋਂ ਚੇਂਜ ਹੋ ਗਈ, ਹੁਣ ਅਸੀਂ ਬਸੰਤ 'ਚ ਆਵਾਂਗੇ ਤੇ
ਤੇ ਤੁਹਾਨੂੰ ਦੱਸ ਰਿਹਾ ਇੱਕ ਰੁਪਏ ਬਣੂਗਾ ਆਪਣੇ ਇੱਕ ਦਰਜਨ
ਕਿਉਂਕਿ ਜਿੱਥੇ ਅਸੀਂ ਜਾਣਾ ਸੀ ਅਸੀਂ ਲੇਟ ਹੋ ਗਏ ਸ਼ਾਇਦ ਸਾਨੂੰ ਉੱਥੇ, ਹੁਣ ਉੱਥੇ ਪਾਰਕਿੰਗ ਵੀ ਨਹੀਂ ਹੁੰਦੀ ਇੰਨਾ ਟਾਈਮ ਵਾਸਤੇ, ਬਾਕੀ ਉੱਥੇ ਲੇਟ ਤੱਕ ਨਹੀਂ ਹੁੰਦਾ ਪ੍ਰਬੰਧ ਇੰਨਾ ਅਵੇਲੇਬਲ ਨਹੀਂ ਹੁੰਦਾ।
ਹਾਂ ਲੇਟ ਹੋ ਗਏ, ਇੱਥੇ ਦੇਖ ਲਾਂਗੇ। ਇਹਦੇ ਬਾਹਰ ਪਾਰਕਿੰਗ ਦੀ ਕੋਈ ਇੰਨੀ ਪ੍ਰੋਬਲਮ ਨਹੀਂ ਹੈਗੀ, ਕਿਉਂਕਿ ਇਹਦੇ ਬਾਹਰ ਹੀ ਗੱਡੀ ਲੱਗ ਜਾਂਦੀ ਆ। ਉਹ ਕੀ ਆ, ਉਹ ਮਾਰਕੀਟ ਦੇ ਵਿੱਚ ਆ, ਉੱਥੇ ਪਾਰਕਿੰਗ ਨਹੀਂ ਹੈਗੀ। ਸਾਨੂੰ ਪਹਿਲਾਂ ਆ ਕੇ ਇੱਧਰ ਘੱਟੋ ਘੱਟ ਲਾ ਲਓ ਵੀ ਪੰਜ ਸੌ ਮੀਟਰ ਤੇ ਪਾਰਕਿੰਗ ਲੱਗਣੀ ਸੀ ਹੋਣੀ ਸਾਡੀ ਪਾਰਕ ਗੱਡੀ, ਤਾਂ ਕਰਕੇ ਅਸੀਂ ਉੱਥੇ ਕੈਂਸਲ ਕਰਤਾ ਜਾਣਾ, ਕਿਉਂਕਿ ਪਾਰਕਿੰਗ ਵੀ ਦਸ ਵਜੇ ਤੱਕ ਹੁੰਦੀ ਆ।
ਹੂੰ ਹਨੇਰਾ ਹੋ ਗਿਆ ਸੀ, ਹਨੇਰਾ ਹੋ ਗਿਆ ਸੀ। ਮੈਂ ਇਹਨਾਂ ਨੂੰ ਕਿਹਾ ਸੀ ਵੀ ਰਹਿਣ ਦਿਓ, ਪਰ ਇਹ ਕਹਿੰਦੇ ਵੀ ਨਹੀਂ, ਹੁਣ ਮੇਰਾ ਮੂਡ ਬਣਿਆ ਹੋਇਆ,
ਹੁਣ ਪੌਣੇ ਨੌ ਹੋ ਗਏ, ਹੁਣ ਪੌਣੇ ਨੌ ਹੋ ਗਏ ਕਿਉਂਕਿ ਤੇ ਪੰਦਰਾਂ ਮਿੰਟ ਹੋਰ ਲੱਗ ਜਾਣਗੇ ਪਾਰਕਿੰਗ ਜਾ ਕੇ, ਦਸ ਵੱਜ ਜਾਣਗੇ, ਫਿਰ ਆਰਡਰ ਕਰਾਂਗੇ। ਜੇ ਦਸ ਤੋਂ ਲੇਟ ਹੋ ਗਏ ਸਾਡੀ ਪਾਰਕਿੰਗ ਵੀ ਉੱਥੇ ਬੰਦ ਹੋ ਜਾਂਦੀ, ਦਸ ਵਜੇ ਤੱਕ ਪਾਰਕਿੰਗ ਹੁੰਦੀ।
ਆਪਾਂ ਨੂੰ ਹਨੇਰਾ ਵੀ ਨਾ ਵਾਲਾ ਹੋ ਜੇ, ਉਹਨਾਂ ਨੇ ਜਾਣਾ ਹੋਣਾ ਨਹੀਂ ਚਾਹੀਦਾ। ਹਾਂ, ਇਹ ਡਾਇਲੋਗ ਮਾਰ ਰਿਹਾ ਸੀ ਕਿਹੜਾ ਕਿਹੜਾ ਕਹਿੰਦਾ ਗਰੀਬ ਹੂੰ ਮੈਂ, ਜਦੋਂ ਮੈਂ ਕੈਮਰਾ ਔਨ ਕਰ ਲਿਆ।
ਹਾਂਜੀ। ਮੈਂ ਗਰੀਬ ਮੈਂ ਗਰੀਬ ਆ।
ਆਜੋ, ਲੇਟ ਹੋ ਜਾਂਗੇ ਆਪਾਂ।
ਤੂੰ ਗਰੀਬ ਕਿਉਂ ਆ? ਸੁੱਖੀ ਜਾਂਦੀ,
ਵੈਸੇ
ਸੁੱਖੀ ਜਾਂਦੀ ਗਰੀਬ ਕਿਉਂ ਆ?
ਗਰੀਬ ਹੋਣਾ ਵਧੀਆ ਗੱਲ ਹੁੰਦੀ ਆ।
ਹਲੇ ਦੇਖ ਕੇ ਇੱਕ
ਦੋ ਟਾਈਮ ਦੀ ਵਧੀਆ ਰੋਟੀ, ਤਿੰਨ ਟਾਈਮ ਦੀ ਵਧੀਆ ਰੋਟੀ ਖਾ ਰਹੇ ਆ ਆਪਾਂ, ਠੀਕ ਆ? ਤੇ ਵਧੀਆ ਤੁਸੀਂ ਵਧੀਆ ਸਕੂਲ ਚ ਪੜ੍ਹ ਰਹੇ ਹੋ, ਦੱਸੋ ਮੈਨੂੰ।
ਹੂੰ ਪੜ੍ਹ ਰਹੇ ਆ।
ਹਾਂ, ਫੇਰ ਫਿਰ ਆਪਾਂ ਕੀ ਆ?
ਕੁਛ ਵੀ ਨਹੀਂ।
ਠੀਕ ਆ, ਰੱਬ ਦੀ ਕਿਰਪਾ, ਐਂ ਕਿਹਾ ਕਰੋ, ਹਨਾ ਮਹਾਵੀਰ?
ਹਾਂਜੀ, ਹੁਣ ਐਂਟਰੀ ਹੋ ਗਈ ਫੈਮਿਲੀ ਹਾਲ 'ਚ ਬਸੰਤ ਦੇ। ਅਸੀਂ ਤੇ ਪਹਿਲਾਂ ਮੈਂ ਤੁਸੀਂ ਪਿਛਲੀ ਵੀਡੀਓ 'ਚ ਦੇਖਿਆ ਹੋਊਗਾ ਜ਼ਰੂਰ ਦੇਖੋ। ਹੁਣ ਆਪਾਂ ਇੱਧਰ ਹੀ ਬਹਿਨੇ ਚਾਰ ਵਾਲਿਆਂ 'ਚ।
ਇੱਧਰ ਕੋਈ ਨਹੀਂ ਹੈਗਾ, ਉੱਧਰ ਮੈਂ ਅੰਦਰ ਉਹਨੂੰ ਸਰਵ ਕਰ ਲਵਾਂ ਪਾਸਤਾ।
ਵੈਜ ਮਨਚੂਰੀਅਨ ਗ੍ਰੇਵੀ।
ਇਹ ਠੀਕ ਆ।
ਹਾਂਜੀ, ਇੱਥੇ ਅਸੀਂ ਮਨਚੂਰੀਅਨ ਮੰਗਾਇਆ ਵਾ ਤੇ ਗੁਰਮੇਹਰ ਮਹਾਂਵੀਰ ਨੇ ਮੰਗਾਇਆ ਵਾ ਬਰਗਰ।
ਤੇ ਇੱਕ ਮਸਾਲਾ ਡੋਸਾ ਇੱਕ ਪਲੇਟ ਕਰ ਦਿਓ।
ਖਾਣਾ ਲੱਗਿਆ ਇੱਥੋਂ ਡੋਸੇ ਦੀ ਅਸੀਂ ਇੱਕ ਪਲੇਟ ਲਈ ਹੈ। ਬੱਚੇ ਕਹਿੰਦੇ ਅਸੀਂ ਡੋਸਾ ਖਾਣਾ ਨਹੀਂ ਹੈਗਾ, ਤੇ ਇਸ ਦੋਨਾਂ ਨੇ ਇੱਕ ਪਲੇਟ ਖਾ ਲੈਣੀ ਆ ਡੋਸੇ ਦੀ। ਇਹਨਾਂ ਨੇ ਬਰਗਰ ਖਾਣਾ, ਬਸ ਇਹਨਾਂ ਨੇ ਬਰਗਰ ਖਾ ਲਏ। ਅਸੀਂ
ਇੱਕ ਹੋਰ ਮੰਗਾਈ, ਉਹ ਵੀ ਚਾਹੀਦਾ, ਸਿੰਗਲ ਨਾਲ ਨਹੀਂ ਕੰਮ ਚੱਲਦਾ ਹੈਗਾ। ਸਿੰਗਲ ਨਾਲ ਰੱਖੇ ਨਹੀਂ ਜਾਣਾ।
ਬਹੁਤ ਸਵਾਦ ਆ। ਹਾਂ।
ਸਪੂਨ ਲਿਆ ਦੋ, ਚਮਚ ਚਮਚ। ਨਹੀਂ ਨਹੀਂ, ਕੁਛ ਨਹੀਂ ਲੈਣਾ ਬੇਟਾ ਮੈਂ।
ਹਾਂਜੀ, ਨਹੀਂ ਬਸ ਬਸ,
ਇਹ ਆਪ ਤਿਆਰ ਕੀਤਾ?
ਬਹੁਤ ਟੇਸਟੀ ਆ। ਲਓ ਜੀ, ਮਨਚੂਰੀਅਨ ਅਸੀਂ ਮੰਗਾ ਲਿਆ ਸੀਗਾ। ਦੋਨੇ ਕਹਿੰਦੇ ਅਸੀਂ ਖਾਣਾ ਨਹੀਂ ਹੈਗਾ, ਕਿਉਂਕਿ ਇਹਨਾਂ ਨੇ ਮੈਸੂਰ ਖਾਧਾ ਸੀ ਨਾ, ਉਦੋਂ ਇਹਨਾਂ ਨੇ ਖਾ ਕੇ ਇਹਨਾਂ ਦਾ ਮਨ ਮਤਲਬ ਭਰ ਗਿਆ, ਪਤਾ ਨਹੀਂ ਕੀ ਹੋਇਆ, ਇਹਨਾਂ ਨੂੰ ਸਵਾਦ ਨਹੀਂ ਲੱਗਿਆ।
ਉਹ ਗੋਭੀ ਜੀ ਸੀ ਅੰਮਾ, ਸਵਾਦ ਨਹੀਂ ਸੀ ਉਹ।
ਤੇ ਫਿਰ ਪਰ ਫਿਰ ਵੀ ਗੁਰਮੇਹਰ ਨੇ ਤਾਂ ਦੋ ਪੀਸ ਲੈ ਲਏ, ਤੇ ਪਰ ਮਾਂ ਵੀ ਤੇ ਜਮਾ ਹੀ ਨਹੀਂ ਲਿਆ ਮਨਚੂਰੀਅਨ, ਕਹਿੰਦੇ ਮੈਂ ਖਾਣਾ ਨਹੀਂ ਹੈਗਾ। ਇਹਨਾਂ ਨੂੰ ਬਰਗਰ ਆ ਰਿਹਾ। ਤੂੰ ਹੀ ਕਹਤਾ ਵੀ ਸਵਾਦ ਆ, ਤੈਨੂੰ ਪੁੱਛਿਆ ਸੀ ਵੀ ਸਵਾਦ ਆ?
ਕੀ? ਨਹੀਂ, ਮੈਂ ਤਾਂ ਵੈਸੇ ਐਕਸਪ੍ਰੈਸ਼ਨ ਦਿੱਤਾ।
ਸਵਾਦ ਆ? ਇਹ ਖਾ ਨਹੀਂ ਰਿਹਾ ਬੰਦਾ। ਇਹ ਸਾਡੇ ਨਾਲ ਸਿਰਫ ਸਾਡੀ ਰਾਖੀ ਵਾਸਤੇ ਆਇਆ ਹੋਇਆ, ਸਾਡੀ ਰਾਖੀ ਕਰੂਗਾ ਇਹ। ਤੇ ਖਾਣਾ ਪੀਣਾ ਦੇ ਵੱਸ ਦੀ ਗੱਲ ਹੈ ਨੀ ਗੀ ਸ਼ੁਰੂ ਤੋਂ ਹੀ, ਹਨਾ ਹਨਾ ਖਾਣਾ ਪੀਣਾ ਮਹਾਂਵੀਰ ਦੇ ਵੱਸ ਦੀ ਗੱਲ ਨਹੀਂ ਹੈਗੀ।
ਮੱਛਰਾਂ ਤੋਂ ਰਾਖੀ। ਮੰਮਾ, ਮੱਛਰਾਂ ਦੀ ਰਾਖੀ ਕਰਨਾ ਹੈ।
ਨਹੀਂ ਨਹੀਂ, ਆਪਣੀ ਰਾਖੀ ਕਰਨ ਆਇਆ ਵੀ ਕੋਈ ਚੱਕਣ ਲੈ ਜੇ ਇਹਨਾਂ ਨੂੰ। ਦੇਖੋ ਕੰਮ ਤਾਂ ਨਾਲ ਹੈ ਨਹੀਂ ਸੀ ਇਹਦਾ, ਬੈਠਾ ਝਾਕੀ ਜਾਂਦਾ ਸਾਡੇ ਕਿੰਨੇ।
ਲਓ ਜੀ, ਡੋਸਾ ਆ ਗਿਆ ਸਾਡਾ ਹੁਣ। ਕਰੋ ਸ਼ੁਰੂ। ਇੱਕੋ ਹੀ ਪਲੇਟ ਅਸੀਂ ਸ਼ੇਅਰ ਕਰ ਲਈ ਇਹ, ਕਿਉਂਕਿ ਅਸੀਂ ਜ਼ਿਆਦਾਤਰ ਇਹੋ ਜਿਹੀ ਆਈਟਮਾਂ ਟੇਸਟ ਵਾਸਤੇ ਦੇਖ ਖਾਂਦੇ ਹੁੰਦੇ ਆ, ਰੱਜ ਵਾਸਤੇ ਨਹੀਂ ਖਾਂਦੇ ਹੁੰਦੇ ਗੇ ਵੀ ਢਿੱਡ ਭਰਨੇ ਆ।
ਅਸੀਂ ਟੇਸਟ ਹੀ ਕਰਨ ਆਏ ਹੋਏ ਆ, ਰੱਜਣ ਨਹੀਂ ਆਏ ਹੋਏ।
ਹਾਂ, ਬਾਹਰ ਬਹੁਤ ਘੱਟ ਆਏ ਆ ਆਪਾਂ, ਬਹੁਤ ਘੱਟ।
ਬਰਗਰ ਬੁਰਗਰ ਤਾਂ ਖਾ ਲੈਂਦੇ ਆ ਉਹ ਕੰਪਲੈਕਸ ਦੇ ਵਿੱਚ ਹੀ ਅੰਦਰ।
ਮਤਲਬ ਅੱਠ ਸਾਲ ਹੋ ਗਏ ਇੱਥੇ ਇਹਨੂੰ, ਦੋ ਚਾਰ ਵਾਰ ਮਸਾਂ ਬਾਹਰ ਖਾਧਾ ਹੋਊ ਆਪਾਂ ਮਸਾਂ।
ਦੇਖੋ ਨਾਨੀ ਦਾ ਫੋਨ ਆਇਆ ਹੋਇਆ ਵਾ, ਦੇਖੋ ਵੀਡੀਓ ਕਾਲ। ਯਾਤਰਾ ਸ਼ਾਮ ਨੂੰ ਲਾ ਲੈਂਦੇ ਨੇ ਰਾਤ ਨੂੰ।
ਪਹਿਲਾਂ ਸਬਜ਼ੀਆਂ ਨੂੰ
ਕੋਈ ਕੁਛ ਖਾਈ ਜਾਂਦਾ ਕੋਈ। ਹਾਂ, ਪਹਿਲਾਂ ਉਹ ਬੋਲ ਰਿਹਾ ਬਸ।
ਮੰਮਾ ਨੇ ਹੁਣ ਆਪਦਾ ਖਾਣਾ ਖਤਮ ਕਰ ਲੈਣਾ, ਮੰਮਾ ਸਾਨੂੰ ਲੁੱਟਣ ਆਉਣ ਲੱਗੇ ਨੇਗੇ।
ਗੁਰਮੇਹਰ ਨੂੰ ਟੈਨਸ਼ਨ ਪੈ ਗਈ ਆਪਦੀ। ਅਸੀਂ ਨਾ ਡੋਸਾ ਖਾ ਲਿਆ ਦੋਨਾਂ ਜਾਣਿਆਂ ਨੇ, ਹਾਂ ਮੰਗਾਈ ਸੀ ਪਲੇਟ, ਤੇ ਕਹਿੰਦੇ ਵੀ ਚਲੋ ਬੱਸ ਰੱਜ ਗਏ ਹਨਾ। ਮੈਂ ਕਿਹਾ ਹਾਂ ਰੱਜ ਗਏ। ਮੈਂ ਕਿਹਾ ਹਜੇ ਤਾਂ ਬਰਗਰ ਬਰਗਰ ਦੇਖਣਾ ਵੀ ਕਿ ਥੋੜਾ ਥੋੜਾ ਖਾਵਾਂਗੇ, ਮੇਰੇ ਭਾਵ ਇਹ ਸੀ ਕਹਿਣ ਦਾ। ਗੁਰਮੇਹਰ ਕਹਿੰਦਾ ਆ ਲਓ ਦੇਖ ਲਓ ਬਸ ਚਲੋ, ਆਏ ਨੀ ਦੇਖਣਾ, ਖਾ ਕੇ ਦੇਖਣਾ। ਆਹ ਦੇ ਬਰਗਰ ਲਈ ਬੈਠੇ, ਦਿਖਾਓ ਬਰਗਰ। ਆਏ ਨੀ ਦੇਖਣਾ, ਇਹਨੂੰ ਖਾ ਕੇ ਦੇਖਣਾ। ਮਾਂ ਵੀ ਕਹਿੰਦਾ ਨਹੀਂ ਖਾਊਗਾ, ਮਾਮਾ ਵੀ ਰੱਜ ਗਿਆ
ਆਪ ਤਾਂ ਸਾਰਾ ਕੁਝ ਖਾ ਗਿਆ, ਆਪ ਤਾਂ ਸਾਰਾ ਕੁਝ ਖਾ ਗਿਆ ਇਹ।
ਹੈ। ਆਪ ਗੁਰਮੇਹਰ ਸਾਰਾ ਕੁਝ ਖਾ ਗਿਆ, ਸਾਨੂੰ ਕਹਿੰਦਾ ਬਰਗਰ ਦੇਖ ਲਓ।
ਆਡੀਅੰਸ ਆ ਜਿਹੜੀ ਉਹ ਦਿਖਾ ਸਕਦੀ, ਹੁਣੀ ਆ ਕੇ ਖਾ ਲੈ ਬਰਗਰ, ਮੈਂ ਦੇ ਦੂੰਗਾ, ਹੁਣੀ ਆ ਕੇ ਖਾ ਲਓ।
ਉਹਦਾ ਪਤਾ ਹੋਣੀ ਚਾਹੀਦੀ।
ਕਾਲੇ ਸ਼ੀਸ਼ੇ ਕਰਾਏ ਬਿੱਲੋ ਕਾਲੀ ਕਾਰ।
ਜਦੋਂ ਮੈਂ ਕੈਮਰਾ ਨਹੀਂ ਔਨ ਕੀਤਾ ਸੀ ਨਾ, ਇਹ ਜਦੋਂ ਖਾਂਦੇ ਸੀ ਦੇਖਣ ਵਾਲੇ ਸੀ, ਜਦੋਂ ਮੈਂ ਕੈਮਰਾ ਔਨ ਕੀਤਾ ਨਾਲ ਹੀ ਮੂੰਹ ਬੰਦ ਕਰ ਲਏ ਹਨਾ। ਤੇ ਪਹਿਲਾਂ ਖਾ ਰਹੇ ਤਾਂ ਖਾ ਕੇ ਦਿਖਾਓ। ਹਾਂ ਆਏ ਮੂੰਹ ਅੱਡ ਕੇ ਪੂਰਾ। ਮੈਂ ਕਿਹਾ ਮਹਾਵੀਰ ਨੇ ਤਾਂ ਸਾਰੀ ਸੌਸ ਹੀ ਖਾਣੀ ਹੈ ਇਕੱਲੀ, ਇਹਦਾ ਇਕੱਲੀ ਸੌਸ ਹੀ ਲੈ ਦਿਆ ਕਰੂ ਆ ਕੇ।
ਹਲੇ ਹਲੇ ਰੋਟੀ ਮੰਗੀ ਜਾਂਦੇ ਸੀ, ਹਲੇ ਕਹਿੰਦੇ ਰੋਟੀ ਖਾਣੀ ਹੈਗੀ, ਚਲ ਜੇ ਪਹਿਲਾਂ ਪਏ ਨੇ ਹੈ।
ਮੂੰਹ ਚ ਪਾਇਆ ਕਰੋ।
ਮੈਂ ਕਿਹਾ ਮਹਾਵੀਰ ਦਾ ਇਕੱਲੀ ਸੌਸ ਦੀ ਬੋਤਲ ਲੈ ਦਿਆ ਕਰਾਂਗੇ, ਜਦ ਤੂੰ ਇਕੱਲੀ ਸੌਸ ਪੀ ਲੈ ਗਲਾਸ ਚ ਪਾ ਕੇ।
ਹਾਂ,
ਢੇਰੀ ਐ ਕਰਦਾ
ਜਾ ਕੇ ਹੁਣ ਘੰਟਾ ਘੰਟਾ ਪੜਾਵਾਂਗੇ ਹਨਾ,
ਪੜ੍ਹਨਾ ਹੁਣ। ਅੱਛਾ ਸਰ ਤੂੰ ਮੈਂ ਮੋਨੀ ਤੇਰੇ ਸਿਰ ਪੜ੍ਹਨਾ ਜਾ ਕੇ।
ਜਾ ਕੇ ਘੰਟਾ ਘੰਟਾ ਪੜ੍ਹਨਾ। ਕੱਲ੍ਹ ਵਾਲੇ ਸੁਣੂੰਗਾ ਮੈਂ ਇਹਨੂੰ ਸਾਇੰਸ ਦੀ ਸਾਇੰਸ ਦੇ
ਤੁਹਾਨੂੰ ਖੁਸ਼ ਕਰਤਾ ਇਹਨਾਂ ਖਵਾ ਕੇ।
ਨਾ ਨਹੀਂ ਫਿਰ ਡਾਂਗ ਫਿਰੂਗੀ ਜਾ ਕੇ ਹੈਂ।
ਹੂੰ ਗੁਰਮੇਹਰ ਨੂੰ ਘੰਟਾ ਹੋਇਆ ਖਾਣਾ ਤੇ ਮਹਾਵੀਰ ਨੂੰ ਖਾਂਦੇ ਨਹੀਂ ਹੈਗੇ। ਮਹਾਵੀਰ ਦੇ ਵਿੱਚੋਂ ਕੱਢੀ ਜਾਂਦਾ ਪਿਆਜ਼ ਟਮਾਟਰ ਖੀਰਾ ਕੱਢਣ ਲੱਗਿਆ ਵਿੱਚੋਂ। ਦੇਖੋ ਦੇਖੋ ਦੇਖੋ, ਇਹਨੇ ਇਕੱਲਾ ਖਾਣਾ ਦਬ ਰੋਟੀ।
ਮਿੱਠਾ ਟੇਸਟ ਆ ਜਾਂਦਾ।
ਉਹਦਾ ਆਪਾਂ ਨੂੰ ਉੱਥੇ ਵੀ ਮਿਲ ਜਾਣੀ ਸੀ। ਹੈ
ਹੂੰ
ਮਹਾਵੀਰ ਨੂੰ ਕਹਿੰਦੀ, ਮੈਂ ਕਿਹਾ ਡਬਲ ਰੋਟੀ ਤਾਂ ਆਪਾਂ ਉੱਥੋਂ ਵੀ ਲੈ ਲੈਂਦਾ ਦਸ ਰੁਪਈਏ ਦੀ।
ਹੂੰ
ਟਮਾਟਰ ਮੈਂ ਮਿੱਠਾ ਹੂੰ।
ਹਾਂਜੀ, ਹੁਣ ਇੱਕ ਅਸੀਂ ਖਾਵਾਂਗੇ ਹੌਟ ਗੁਲਾਬ ਜਾਮੁਨ, ਇੱਕ ਇੱਕ ਪੀਸ, ਜ਼ਿਆਦਾ ਨਹੀਂ। ਇਹ ਚਾਰੇ ਜਾਣੇ ਖਾਵਾਂਗੇ ਅਸੀਂ। ਚਲ ਦੇਖੋ ਕਿਵੇਂ ਆ ਫਿਰ।
ਹੂੰ ਮੈਂ ਕਿਹਾ ਜਿਹੜੇ ਆਪਣੇ ਪਿੰਡ ਵਾਲੀ ਬੀਬੀਆਂ ਹੁੰਦੀਆਂ ਨੇ, ਮੰਮੀ ਹੁਣੀ ਲਾ ਲਓ, ਪੁਰਾਣੀਆਂ ਬੁੜੀਆਂ ਜੇ ਲਾ ਲਓ, ਉਹ ਕਹਿੰਦੇ ਆ ਲੈ ਗੁਲਾਬ ਜਾਮਣ ਤਾਂ ਉਹੀ ਗਰਮ ਕਰਕੇ ਇਹਦੇ ਪੈਸੇ ਵਧਾਤੇ। ਗੱਲ ਸਹੀ ਆ ਨਾ?
ਹਾਂ,
ਗੁਲਾਬ ਜਾਮਣ ਹੋਈ ਹੁੰਦੀ ਆ
ਗਰਮ ਨਾ ਹੋਵੇ ਜ਼ਿਆਦਾ। ਸਵਾਦ ਆ?
ਕਿੰਨਾ ਵਧੀਆ ਲੱਗਦਾ ਹੁਣ ਪੂਰੀ ਬਿਲਡਿੰਗ ਤੇ ਕੱਲਾ ਕੱਲਾ ਪਿਕਸਲ ਲਾਇਆ ਹੋਊਗਾ ਉਹਦਾ।
ਨਾ।
ਕਰਨਾ
ਆ ਨਾ ਸੌਂਫ ਪਈ ਸੀ ਇੱਕ ਪਾਸੇ ਤੇ ਗੁਰਮੇਹਰ ਨੇ ਬਰਗਰ ਵੀ ਖਾ ਲਿਆ, ਮਨਚੂਰੀਅਨ ਵੀ ਖਾ ਲਿਆ। ਖਾਂਦਾ ਖਾਂਦਾ ਪਤਾ ਕੀ ਕਹਿੰਦਾ? ਕਹਿੰਦਾ ਲੈ ਸਭ ਤੋਂ ਵਧੀਆ ਚੀਜ਼ ਤਾਂ ਹੋ ਪਈ ਆ, ਇੰਨੇ ਪੈਸੇ ਖਰਚ ਕਰਕੇ ਮੈਂ ਪਹਿਲਾਂ ਹੀ ਸੌਂਫ ਖਾ ਲੈਂਦਾ।
ਇੱਕ ਰੀਲ ਸੀਗੀ, ਆਵੇ ਦੋ ਦੋਸਤ ਆਉਂਦੇ ਨੇ, ਇੱਕ ਦੋਸਤ ਕਹਿੰਦਾ ਭਾਈ ਕੁਛ ਆਰਡਰ ਕਰ, ਉਹ ਅੱਧਾ ਘੰਟਾ ਮੈਨਿਊ ਦੇ ਕੇ ਕਹਿੰਦਾ ਕਹਿੰਦਾ ਭਾਈ ਦੋ ਕੋਲੀ ਸੌਂਫ ਲਿਆ ਦੋ।
ਹੂੰ
ਹੁਣ ਤਾਂ ਆਮ ਹੋਟਲ ਵਾਲੇ ਸੌਸ ਵੀ ਥੋੜੀ ਹਾਈ ਫਾਈ ਜੀ ਦੇਣ ਲੱਗ ਗਏ। ਪਹਿਲਾਂ ਰੰਗ ਬਰੰਗੀ ਜਿਹੀ ਹੁੰਦੀ ਸੀ, ਵਿੱਚ ਚੀਨੀ ਜਿਹੇ ਦਾਣੇ ਹੁੰਦੇ ਸੀ, ਉਹ ਜ਼ਿਆਦਾ ਵਧੀਆ ਹੁੰਦੀ ਸੀਗੀ ਇਹ ਤੋਂ, ਹਨਾ?
ਜਦੋਂ ਮੈਂ ਪਸੰਦ ਹੀ ਨਹੀਂ ਉਹਨਾਂ ਨੂੰ, ਬੱਚੇ ਕੱਢੀ ਜਾਂਦਾ ਸਾਰਾ ਖਾਣਾ।
ਨਹੀਂ ਸੱਚੀ ਉਹ ਜ਼ਿਆਦਾ ਸਵਾਦ ਹੁੰਦੀ ਸੀ। ਆ ਕੀ ਹਰੀਆਂ ਜੀ ਆ।
ਮੈਂ ਇਹ ਗੱਲ ਕਰਦੀ ਸੀਗੀ, ਮੈਂ ਕਿਹਾ ਵੀ ਅਹ, ਸਹੀ ਬਹੁਤ ਟਾਈਮ ਹੋ ਗਿਆ, ਉਦੋਂ ਉਹਨਾਂ ਦੇ ਨਾਨੀ ਸੀਗੇ, ਮਤਲਬ ਸਾਡੇ ਇੱਧਰ ਮੰਮੀ ਇਹਨਾਂ ਦੇ ਕਮਲ ਦੇ ਨਾਨੀ, ਤੇ ਅਸੀਂ ਅੰਮ੍ਰਿਤਸਰ ਗਏ ਸੀਗੇ ਸਾਰੇ ਹਰਿਮੰਦਰ ਸਾਹਿਬ ਮੱਥਾ ਟੇਕਣ। ਉਹਨਾਂ ਤੇ ਬਾਹਰ ਜਿਹੜੀ ਦੁਕਾਨਾਂ ਹੁੰਦੀਆਂ ਨੇ, ਉਹਦੇ ਆਪਾਂ ਕੀ ਖਾਣ ਗਏ ਸੀ?
ਫਾਸਟ ਫੂਡ ਹੀ ਖਾਂਦੇ, ਬਰਗਰ ਵਗੈਰਾ।
ਕੁਛ ਕੁਛ ਖਾਧਾ ਸੀ, ਪਤਾ ਨਹੀਂ ਕੀ ਖਾਧਾ, ਸਾਨੂੰ ਯਾਦ ਨਹੀਂ ਕੀ ਖਾਧਾ ਸੀਗਾ। ਨਾਨੀ ਸੀ, ਮੰਮੀ ਸੀ ਤੇ ਅਸੀਂ ਸੀਗੇ, ਬਸ ਸਾਡੇ ਬੱਚੇ ਸੀਗੇ। ਉੱਥੇ ਨਾ ਉਹ ਐਂਡ ਦੇ ਸੌਂਫ ਦਿੰਦੇ ਹੁੰਦੇ ਆ ਹਨਾ, ਸੌਂਫ ਸੀ ਕੀ ਸੀ ਉਹ?
ਹੂੰ ਹੂੰ
ਉਹ ਨਾ ਨਾਨੀ ਨੇ ਉਹਦੇ ਟਿਸ਼ੂ ਪੇਪਰ 'ਚ ਪਾ ਲਈ, ਪਾ ਕੇ ਲਪੇਟ ਲਈ।
ਹੂੰ
ਕਹਿੰਦੇ ਨਾ, ਕਹਿੰਦੇ ਕਿ ਆਪਣੇ ਪੈਸੇ ਦਿੱਤੇ ਹੋਏ ਆ, ਘਰੇ ਲੈ ਕੇ ਜਾਵਾਂਗੇ, ਪਾ ਕੇ ਲੈ ਆਏ ਉਹ ਤਾਂ। ਹਾਂਜੀ, ਹੁਣ ਅਸੀਂ ਵਾਪਸ ਚੱਲੇ ਆ। ਟਾਈਮ ਹੋ ਗਿਆ ਸਾਢੇ ਨੌ ਦਾ, ਸਾਢੇ ਅੱਠ ਆਏ ਸੀ, ਸਾਢੇ ਨੌ ਹੋ ਗਏ, ਘੰਟਾ ਲੱਗਿਆ ਸਾਨੂੰ। ਅਸੀਂ ਰੋਟੀ ਵਗੈਰਾ ਕੁਛ ਨਹੀਂ ਖਾਧਾ ਹੈਗਾ ਤੇ ਅਸੀਂ ਹਲਕਾ ਹੀ ਖਾਣਾ ਖਾਧਾ, ਨਾਲੇ ਸਾਡੇ ਪੇਟ ਠੀਕ ਆ, ਨਾਲੇ ਵਧੀਆ ਸੀ ਨਾ ਖਾਣਾ ਵੀ, ਕਿਉਂਕਿ ਅਸੀਂ ਦੋਨਾਂ ਜਣਿਆਂ ਨੇ ਇੱਕ ਮਨਚੂਰੀਅਨ ਦੀ ਪਲੇਟ ਮੰਗਾਈ ਸੀ, ਉਹ ਤਿੰਨਾਂ ਨੇ ਖਾ ਲਈ, ਥੋੜ੍ਹਾ ਜਿਹਾ ਗੁਰਮੇਹਰ ਨੇ ਦੋ ਪੀਸ ਲੈ ਲਏ, ਬਾਕੀ ਦੋਨਾਂ ਨੇ ਅਸੀਂ।
ਹੂੰ ਨਾਲੇ ਰੋਟੀ ਦਾ ਕੰਮ ਸਰ ਗਿਆ।
ਇੱਕ ਡੋਸੇ ਦੀ ਪਲੇਟ ਮੰਗਾਈ ਸੀ, ਦੋਨਾਂ ਨੇ ਅਸੀਂ ਖਾ, ਖਾ ਲਈ ਉਹ ਕਰ ਕਰਕੇ। ਤੇ ਜਵਾਕਾਂ ਨੇ ਬਰਗਰ ਖਾਧਾ ਸੀਗਾ, ਸਪਰਿੰਗ ਰੋਲ ਖਾਧੇ ਸੀਗੇ। ਮਤਲਬ ਕਿ ਅਸੀਂ ਹੈਵੀ ਨਹੀਂ ਹੋਏ ਹੈਗੇ ਨਾ, ਚਲੋ ਆਏ ਹੋ ਗਏ ਵੀ ਚਲੋ ਬਾਹਰ ਖਾ ਲਿਆ, ਮਨ ਨੂੰ ਖੁਸ਼ੀ ਜੀ ਮਿਲ ਗਈ। ਜਿਵੇਂ ਇਹਨਾਂ ਦਾ ਅੱਜ ਮਨ ਸੀਗਾ ਡੋਸਾ ਖਾਣ ਦਾ, ਤੇ ਬੱਚੇ ਵੀ ਚਲੋ ਖੁਸ਼ ਹੋ ਗਏ। ਚੱਲਣਾ ਨੇ ਆਏ ਹੁੰਦਾ ਵੀ ਚਲੋ ਕਿਤੇ ਕਿਤੇ ਬਾਹਰ ਜਾਇਆ ਤਾਂ ਆਪਣਾ ਮਤਲਬ ਆਪਣੇ ਪੈਰ ਦੇਖ ਕੇ ਜਿੰਨੇ ਕੁ ਆਪਾਂ ਖਰਚ ਕਰ ਸਕਦੇ ਆ, ਤਾਂ ਮਾੜੀ ਗੱਲ ਨਹੀਂ ਹੈਗੀ ਕੋਈ। ਦੋ ਕੁ ਮਤਲਬ ਕਿ ਖੁਸ਼ੀ ਹੋ ਜਾਂਦੀ ਆ ਥੋੜੇ ਟਾਈਮ ਲਈ। ਹੁਣ ਟਾਈਮ ਸਾਢੇ ਨੌ ਹੋ ਗਿਆ, ਟ੍ਰੈਫਿਕ ਵੀ ਬਹੁਤ ਹੋ ਗਈ ਦੇਖੋ। ਤੇ ਹਨੇਰਾ ਕਰ ਲਿਆ। ਮੈਂ ਇਹਨਾਂ ਨੂੰ ਕਹਿੰਦੀ ਸੀ ਵੀ ਹਨੇਰਾ ਹੋ ਗਿਆ ਰਹਿਣ ਦੋ, ਇਹ ਕਹਿੰਦੇ ਨਹੀਂ ਹੁਣ ਜਾਣਾ।
ਕੀ?
ਫਿਰ ਮੈਂ ਟਾਈਮ ਹੈਗਾ ਤਾਂ ਸੜਕ ਚੱਲਦੀ ਆ ਹਨਾ ਹਨਾ।
ਹੂੰ ਚੱਲਦੀ ਆ, ਕੋਈ ਪ੍ਰੋਬਲਮ ਨਹੀਂ ਹੈਗੀ, ਵਧੀਆ ਖਾਲੀ ਆ ਰੋਡ ਸਾਰੇ।
ਹੂੰ ਲੋ ਜੀ ਘਰੇ ਪਹੁੰਚ ਗਏ, ਪੌਣੇ ਦਸ ਹੋ ਗਏ, ਨੌ ਪੰਜਾਹ ਹੋ ਗਏ, ਉੱਤੇ ਹੋ ਗਏ ਤੇ ਘਰੇ ਪਹੁੰਚ ਗਏ। ਹੁਣ ਘੰਟਾ ਕੁ ਜਵਾਕਾਂ ਨੂੰ ਪੜ੍ਹਾਵਾਂਗੇ।
ਵੀਡੀਓ ਵਗੈਰਾ ਐਡਿਟ ਕਰਾਂਗੇ ਕਿਉਂਕਿ ਦੋ ਦਿਨ ਪਈ ਨਹੀਂ ਹੈਗੀ, ਦੋ ਕਿ ਤਿੰਨ ਦਿਨ ਨਹੀਂ ਪਈ ਮੈਨੂੰ ਲੱਗਦਾ।
ਤਿੰਨ ਦਿਨ ਨਹੀਂ ਪਈ ਕਿਉਂਕਿ ਮੈਂ ਬਿਮਾਰ ਚੱਲ ਰਹੀ ਸੀ, ਤਿੰਨ ਦਿਨ ਹੋ ਗਏ। ਤੇ ਮੈਂ ਫਿਰ ਨਾ ਦਾ ਮਤਲਬ ਵੀਡੀਓ ਬਣਾਉਣ ਨੂੰ ਮਨ ਕੀਤਾ, ਮੈਂ ਤਾਂ ਕੰਮ ਵੀ ਸਫਾਈ ਵਾਲੇ ਕੰਮ ਮੈਂ ਕੀਤੇ ਨਹੀਂ ਹੈਗੇ, ਸਿਰਫ ਰੋਟੀ ਟੁੱਕ ਦਾ ਹੀ ਕੀਤਾ ਸੀ। ਇੰਨਾ ਮੇਰਾ ਬੁਰਾ ਹਾਲ ਸੀਗਾ, ਤਾਂ ਕਰਕੇ ਸਾਡੀ ਵੀਡੀਓ ਨਹੀਂ ਪਈ ਹੈਗੀ। ਇੱਕ ਸਾਡੇ ਗਗਨ ਦੀਦੀ ਨੇ, ਉਹ ਸਾਨੂੰ ਬਹੁਤ ਹੀ ਜ਼ਿਆਦਾ ਵਧੀਆ ਕਮੈਂਟ ਕਰਦੇ ਨੇ, ਬਹੁਤ ਹੀ ਜ਼ਿਆਦਾ। ਉਹਨਾਂ ਦੇ ਜਿਹੜਾ ਕਮੈਂਟ ਪੜ੍ਹ ਕੇ ਸਾਡਾ ਜਿਹੜਾ ਮਨ ਆ ਉਹ ਬਹੁਤ ਜ਼ਿਆਦਾ ਮਤਲਬ ਖੁਸ਼ ਹੋ ਜਾਂਦਾ। ਸਾਨੂੰ ਗਗਨ ਦੀਦੀ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਆ, ਸਾਡੇ ਹਰੇਕ ਵੀਡੀਓ ਤੇ ਕਮੈਂਟ ਕਰਦੇ ਆ। ਤੁਹਾਡਾ ਦੀਦੀ ਬਹੁਤ ਬਹੁਤ ਹੀ ਧੰਨਵਾਦ। ਸਾਡੇ ਨਾ ਹਰੇਕ ਵੀਡੀਓ ਤੁਸੀਂ ਐਂ ਕਮੈਂਟ ਕਰਦੇ ਰਹੋ ਸੋਹਣੇ ਸੋਹਣੇ, ਸਾਨੂੰ ਹਨਾ ਤੁਹਾਡੇ ਕਮੈਂਟ ਦੇਖ ਕੇ ਹੌਸਲਾ ਹੋ ਜਾਂਦਾ, ਸਾਨੂੰ ਬਹੁਤ ਹੌਸਲਾ ਹੁੰਦਾ।